ਫਰੀਦਕੋਟ ਸ਼ਹਿਰ ਦੇ ਵਿੱਚ ਟਰੈਫਿਕ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਟਰੈਫਿਕ ਦੀ ਸਮੱਸਿਆ ਕਾਫੀ ਵਧੀ ਹੋਈ ਹੈ ਅਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨੂੰ ਲੈ ਕੇ ਜਿੱਥੇ ਲਗਾਤਾਰ ਟਰੈਫਿਕ ਪੁਲਿਸ ਵੱਲੋਂ ਲੋਕਾਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ ਤੇ ਉਹਨਾਂ ਨੂੰ ਅਵੇਅਰਨੈਸ ਵੀ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਨਗਰ ਕੌਂਸਲ ਵੱਲੋਂ ਫਰੀਦਕੋਟ ਸ਼ਹਿਰ ਦੇ ਵਿੱਚ ਅੱਜ ਇੱਕ ਮੁਹਿੰਮ ਚਲਾਈ ਗਈ, ਜਿਸ ਵਿੱਚ ਜੋ ਰੇਹੜੀ ਵਾਲੇ ਨੇ ਉਹਨਾਂ ਨੂੰ ਜੋ ਬਣਦੀ ਜਗ੍ਹਾ ਦਿੱਤੀ ਹੋਈ ਹੈ ਉੱਥੇ ਜਾਣ ਲਈ ਕਿਹਾ ਗਿਆ ਅਤੇ ਜਿਨ੍ਹਾਂ ਵੱਲੋਂ ਦੁਕਾਨਾਂ ਦੇ ਅੱਗੇ ਨਜਾਇਜ਼ ਕਬਜ਼ੇ ਕੀਤੇ ਹੋਏ ਸਨ ਉਹਨਾਂ ਨੂੰ ਚੁੱਕਿਆ ਗਿਆ ਅਤੇ ਨਾਲ ਹੀ ਉਹਨਾਂ ਵੱਲੋਂ ਵਾਰਨਿੰਗ ਦਿੱਤੀ ਗਈ ਕਿ ਇਹ ਲੋਕ ਦੁਬਾਰਾ ਇਸੇ ਤਰ੍ਹਾਂ ਹੀ ਨਜਾਇਜ਼ ਕਬਜ਼ੇ ਕਰਦੇ ਹਨ ਤਾਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦਾ ਕਹਿਣਾ ਕਿਉਂਕਿ ਇਸ ਨਾਲ ਟਰੈਫਿਕ ਦੀ ਕਾਫੀ ਸਮੱਸਿਆ ਆ ਰਹੀ ਹੈ, ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਸਖਤ ਹਦਾਇਤਾਂ ਨੇ ਅਤੇ ਨਾਲ ਹੀ ਉਹਨਾਂ ਇਸ ਮੌਕੇ ਰੇਹੜੀ ਵਾਲਿਆਂ ਨੂੰ ਵੀ ਅਪੀਲ ਕੀਤੀ ਕਿ ਉਹਨਾਂ ਨੂੰ ਜੋ ਆਰਾ ਰੋਡ ਦੇ ਕੋਲ ਜਿਹੜੀ ਜਗ੍ਹਾ ਨਿਰਧਾਰਤ ਕੀਤੀ ਗਈ ਹੈ ਉਹ ਉੱਥੇ ਜਾ ਕੇ ਰੇਹੜੀਆਂ ਲਾਉਣ, ਸ਼ਹਿਰ ਦੇ ਵਿੱਚ ਨਾ ਰੇਹੜੀਆਂ ਲਾਉਣ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੇ ਵਿੱਚ ਜੋ ਟਰੈਫਿਕ ਦੀ ਸਮੱਸਿਆ ਸੀ ਉਸ ਨੂੰ ਹੱਲ ਕਰਨ ਲਈ ਅੱਜ ਨਗਰ ਕੌਂਸਲ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਅਤੇ ਉਹਨਾਂ ਦਾ ਕਹਿਣਾ ਕਿ ਇਹ ਮੁਹਿੰਮ ਜਾਰੀ ਰਹੇਗੀ। ਇਸ ਨਾਲ ਹੁਣ ਟਰੈਫਿਕ ਨੂੰ ਨਿਜਾਤ ਮਿਲਦੀ ਹੈ ਜਾਂ ਨਹੀਂ, ਤੁਸੀਂ ਵੇਖੋ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਿਹਾ ਅਧਿਕਾਰੀਆਂ ਨੇ।
ਅੱਜ ਦੀ ਇਸ ਮੁਹਿੰਮ ਵਿੱਚ ਨਗਰ ਕੌਂਸਲ ਫਰੀਦਕੋਟ ਵੱਲੋਂ ਜੋ ਜ਼ਿਲ੍ਹਾ ਪ੍ਰਸ਼ਾਸਨ ਦੇ ਮਾਨਯੋਗ ਐਮਐਲਏ ਸਾਹਿਬ ਵੱਲੋਂ ਹਦਾਇਤਾਂ ਸੀ ਕਿ ਟਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਉਹਨੂੰ ਹੱਲ ਕਰਨ ਦੇ ਵਾਸਤੇ ਜੋ ਨਗਰ ਕੌਂਸਲ ਵੱਲੋਂ ਸਟਰੀਟ ਵੈਂਡਰ ਸੀ ਉਹਨਾਂ ਨੂੰ ਵੈਂਡਿੰਗ ਜ਼ੋਨ ਦਿੱਤਾ ਗਿਆ ਸੀ ਆਰਾ ਮਾਰਕੀਟ ਦੇ, ਪਰ ਉਹ ਬਹੁਤ ਦੇਰ ਤੋਂ ਉਸ ਨੂੰ ਜੋ ਕਾਰਵਾਈ ਚੱਲ ਰਹੀ ਸੀ ਉਹ ਨਹੀਂ ਸੀ ਜਾ ਰਹੇ। ਤਾਂ ਅੱਜ ਥੋੜਾ ਜਿਹਾ ਨਗਰ ਕੌਂਸਲ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ, ਉਹਦੇ ਵਿੱਚ ਉਹਨਾਂ ਦੇ ਜਿਹੜੇ ਰਿਕਸ਼ੇ ਨੇ ਉਹ ਉੱਪਰ ਰੇਹੜੀਆਂ ਉੱਤੇ ਪਹੁੰਚਾਉਂਦੀਆਂ ਜਾਂਦੀਆਂ ਤੇ ਜੋ ਸਟਰੀਟ ਵੈਂਡਿੰਗ ਨੂੰ ਆਰਾ ਮਾਰਕੀਟ ਤੇ ਅਲਾਟ ਕੀਤਾ ਗਿਆ, ਉਸ ਦੇ ਵਿੱਚ ਅਲਾਟਮੈਂਟ ਜਿਹੜੀ ਜਗ੍ਹਾ ਉੱਥੇ ਉਹ ਆਪਣੀਆਂ ਰੇਹੜੀਆਂ ਉੱਥੇ ਲਗਾਉਣਗੇ। ਇਸ ਤੋਂ ਇਲਾਵਾ ਜਿਹੜੀ ਸਾਦਕ ਰੋਡ ਹੈ ਉਹ ਵੀ ਉਹ ਸਟਰੀਟ ਵੈਂਡਿੰਗ ਜ਼ੋਨ ਦੇ ਵਿੱਚ ਉਹਨੂੰ ਲਿਆ ਕੇ ਜਿਹੜੇ ਉੱਥੋਂ ਦੇ ਸਟਰੀਟ ਵੈਂਡਰ ਨੇ ਉਹਨਾਂ ਨੂੰ ਵੀ ਹਦਾਇਤ ਕੀਤੀ ਗਈ ਹੈ। ਤੇ ਅੱਜ ਜਿਹੜੀ ਹੈ ਕੋਈ ਨਗਰ ਕੌਂਸਲ ਵੱਲੋਂ ਜਿਹੜੀ ਹੈ ਦੁਕਾਨਦਾਰਾਂ ਨੇ ਨਜਾਇਜ਼ ਕਬਜ਼ੇ ਕੀਤੇ ਸੀ ਜਾਂ ਟਰੈਫਿਕ ਦੇ ਵਿੱਚ ਸਮੱਸਿਆ ਸੀ, ਉਹਨੂੰ ਚੱਕ ਕੇ ਕਾਰਵਾਈ ਕੀਤੀ ਗਈ ਹੈ। ਇਸ ਤੋਂ ਇਲਾਵਾ ਜੇਕਰ ਭਵਿੱਖ ਵਿੱਚ ਵੀ ਉਹ ਦੁਬਾਰਾ ਉਹਨਾਂ ਨੂੰ ਵਾਰਨਿੰਗ ਕੀਤੀ ਜਾਂਦੀ ਹੈ ਕਿ ਜੋ ਦੁਬਾਰਾ ਇਹ ਕੋਸ਼ਿਸ਼ ਕਰਨਗੇ ਤਾਂ ਉਹਨਾਂ ਨੂੰ ਵੀ ਜੁਰਮਾਨਾ ਤੇ ਸਮਾਨ ਜ਼ਬਤ ਕੀਤਾ ਜਾਊਗਾ।
ਕਾਰਵਾਈ ਕੀਤੀ ਗਈ, ਪਰ ਕਿਤੇ ਕਿਤੇ ਲੋਕ ਕਹਿ ਰਹੇ ਨੇ ਕਿ ਸਿਰਫ ਇੱਕ ਦਿਨ ਹੀ ਕਾਰਵਾਈ ਕੀਤੀ ਵੀ ਲਗਾਤਾਰ ਕਾਰਵਾਈ ਨਹੀਂ ਕਰਦੇ, ਦੁਬਾਰਾ ਫੇਰ ਉਹ ਕਬਜ਼ਾ ਕਰ ਲੈਂਦੇ ਨੇ।
ਜੀ, ਇਹਦੇ ਚ ਰੂਟੀਨ 'ਚ ਰੈਗੂਲਰ ਕਾਰਵਾਈ ਚੱਲੂਗੀ ਜੀ। ਜਿਵੇਂ ਜਿਵੇਂ ਵੈਂਡਿੰਗ ਜ਼ੋਨ ਅਸੀਂ ਰਿਮੂਵ ਕਰ ਰਹੇ ਹਾਂ, ਪਬਲਿਕ ਨੂੰ ਵੀ ਇਹ ਲੱਗੂਗਾ ਹਾਂਜੀ ਇੱਥੋਂ ਰਿਮੂਵ ਕਰਕੇ ਤੇ ਟਰੈਫਿਕ ਦੀ ਜਿਹੜੀ ਵਿਵਸਥਾ ਉਹ ਸੁਚਾਰੂ ਢੰਗ ਨਾਲ ਕੀਤੀ ਗਈ ਆ।
ਤੇ ਜਿਹੜੇ ਦੁਕਾਨਾਂ ਵਾਲੇ ਮੂਹਰੇ ਆਪਣੀ ਦੁਕਾਨ ਛੱਡ ਕੇ ਅੱਗੇ ਸਮਾਨ ਰੱਖਿਆ, ਉਹਨਾਂ ਨੂੰ ਕੋਈ ਚੇਤਾਵਨੀ ਦਿੱਤੀ ਜਾਂ ਉਹਨਾਂ ਖਿਲਾਫ ਕੋਈ ਕਾਰਵਾਈ?
ਤੇ ਉਹਨਾਂ ਦਾ ਵੀ ਸਮਾਨ ਚੱਕਿਆ, ਤੁਸੀਂ ਵੇਖ ਸਕਦੇ ਹੋ ਕਿ ਜਿਨ੍ਹਾਂ ਨੇ ਆਪਣੇ ਬੋਰਡ ਲਗਾਏ ਸੀ ਬਾਹਰ ਉਹ ਵੀ ਚੱਕੇ ਆ, ਜੋ ਲੋਟਰੀ ਦੇ ਕੋਈ ਸਟਾਲ ਨੇ ਉਹ ਵੀ ਚੱਕੇ ਆ ਤੇ ਜੇ ਬੈਂਚ ਨੇ ਉਹ ਵੀ ਚਕਵਾਏ ਗਏ ਨੇ। ਤੇ ਉਹਨਾਂ ਨੂੰ ਦੁਬਾਰਾ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਦੁਬਾਰਾ ਉਹਨਾਂ ਨੇ ਕਾਰਵਾਈ ਕੀਤੀ ਤਾਂ ਉਹਨਾਂ ਦਾ ਸਮਾਨ ਵੀ ਜ਼ਬਤ ਕਰਕੇ ਜੁਰਮਾਨਾ ਲਗਾਇਆ ਜਾਊਗਾ।
ਕੀ ਅਪੀਲ ਕਰਦੇ ਸਾਰੇ ਦੁਕਾਨਦਾਰਾਂ ਨੂੰ ਤੇ ਲੋਕਾਂ ਨੂੰ ਜੋ ਗਲਤ ਪਾਰਕਿੰਗ ਜਾਂ ਨਜਾਇਜ਼ ਕਬਜ਼ੇ ਕਰਦੇ ਨੇ?
ਜੀ, ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਕਿ ਜੋ ਪਬਲਿਕ ਆਪਣੇ ਘਰਾਂ ਤੋਂ ਚੱਲ ਕੇ ਆਉਂਦੀ ਹੈ, ਉਹ ਸ਼ਹਿਰ ਦੇ ਵਿੱਚ ਸਮਾਨ ਖਰੀਦਣ ਆਉਂਦੀ ਹੈ ਤੇ ਉਹਨਾਂ ਨੂੰ ਜੇਕਰ ਉਹਨਾਂ ਦਾ ਸਮਾਨ ਹੀ ਬਾਹਰ ਲੱਗਾ ਹੋਏਗਾ, ਉਹਨਾਂ ਦੀ ਟਰੈਫਿਕ ਦੀ ਸਮੱਸਿਆ ਹੋਊਗੀ, ਪਾਰਕਿੰਗ ਦੀ ਸਮੱਸਿਆ ਹੋਊਗੀ। ਤਾਂ ਇਸ ਤੋਂ ਬਚਣ ਬਾਰੇ ਜੋ ਆਪਣੇ ਵਹੀਕਲ ਉੱਥੇ ਉਹ ਲਗਾਉਂਦੇ ਨੇ ਤਾਂ ਆਪਣਾ ਸਮਾਨ ਅੰਦਰ ਨੂੰ ਰੱਖ ਕੇ, ਤਾਂ ਕਿ ਉਹਨਾਂ ਦੇ ਵਹੀਕਲ ਉੱਥੇ ਲੱਗਣ, ਟਰੈਫਿਕ ਦੀ ਸਮੱਸਿਆ ਨਾ ਆਵੇ। ਪ੍ਰਸ਼ਾਸਨ ਨੂੰ ਵੀ ਇਸ ਮਸਲੇ 'ਤੇ ਸਹਿਯੋਗ ਦਿੱਤਾ ਜਾਵੇ ਤੇ ਨਗਰ ਕੌਂਸਲ ਨੂੰ ਵੀ ਕੋਈ ਜਿਹੜੀ ਹੈ ਸਖਤ ਕਾਰਵਾਈ ਲਈ ਮਜਬੂਰ ਨਾ ਹੋਣਾ ਪਵੇ।
ਜਿਹੜਾ ਸਮਾਨ ਜ਼ਬਤ ਕੀਤਾ ਗਿਆ, ਫਿਰ ਕਿਸ ਤਰ੍ਹਾਂ ਦੋਗੇ ਤੁਸੀਂ?
ਜੇ ਜੁਰਮਾਨਾ ਲਗਾ ਕੇ ਜ਼ਬਤ ਕਰਾਂਗੇ। ਫਿਲਹਾਲ ਤਾਂ ਅਸੀਂ ਕਾਰਵਾਈ ਪਾਵਾਂਗੇ ਕਿ ਇਹ ਸਮਾਨ ਵਾਪਸ ਮੋੜਨ ਯੋਗ ਹੈ ਵੀ ਕਿ ਨਹੀਂ। ਉਸ ਤੋਂ ਬਾਅਦ ਜੇ ਸਮਾਨ ਜ਼ਬਤ ਕੀਤਾ ਵੀ ਗਿਆ ਤਾਂ ਉਹ ਜਿਹੜਾ ਮੋੜਨਾ ਹੈ, ਉਹ ਜੁਰਮਾਨਾ ਲਾ ਕੇ ਉਹਨਾਂ ਨੂੰ ਵਾਪਸ ਕੀਤਾ ਜਾਊਗਾ।